ਅਬਕਾਰੀ ਵਿਭਾਗ ਦੇ ਵੱਲੋਂ ਪਿੰਡ ਦੇ ਵਿੱਚ ਮਾਰਿਆ ਗਿਆ ਛਾਪਾ ਤਾਂ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਮਿਲ ਗਈ ਲਾਹਣ। ਉੱਥੇ ਹੀ ਪਿੰਡ ਦੇ ਵਿੱਚ ਹੋਰ ਭਾਲ ਕੀਤੀ ਤਾਂ ਉਜਾੜ ਵਾਲੀ ਥਾਂ ਤੇ ਗਏ ਤਾਂ ਉੱਥੋਂ ਦੇਸੀ ਸ਼ਰਾਬ ਬਰਾਮਦ ਕੀਤੀ ਗਈ। ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਕੀਤਾ ਦਰਜ। ਜ਼ਹਿਰੀਲੀ ਸ਼ਰਾਬ ਨਾਲ ਕਈ ਜਾਨਾਂ ਜਾ ਚੁੱਕੀਆਂ ਹਨ, ਲੇਕਿਨ ਇਸ ਕਾਲੇ ਧੰਦੇ ਕਰਨ ਵਾਲੇ ਲੋਕ ਬਾਜ ਨਹੀਂ ਆਉਂਦੇ। ਉੱਥੇ ਹੀ ਅਬਕਾਰੀ ਵਿਭਾਗ ਨੂੰ ਮਿਲੀ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਜਦੋਂ ਬਟਾਲਾ ਦੇ ਨੇੜਲੇ ਪਿੰਡ ਖਤੀਬਾ 'ਚ ਰੇਡ ਕੀਤੀ ਗਈ ਤਾਂ ਵਿਭਾਗ ਦੇ ਅਧਿਕਾਰੀ ਅਤੇ ਪੁਲਿਸ ਪਾਰਟੀ ਵੱਲੋਂ ਇਹ ਦੇਖ ਹੈਰਾਨ ਹੋ ਗਏ ਕਿ ਪਿੰਡ 'ਚ ਸਥਿਤ ਸਰਕਾਰੀ ਸਕੂਲ ਦੀ ਬਿਲਡਿੰਗ ਦੀ ਛੱਤ ਤੋਂ ਮਿਲੀ ਲਾਹਣ ਦਾ ਭਰਿਆ ਡਰੰਮ। ਉੱਥੇ ਹੀ ਪੁਲਿਸ ਦੇ ਵੱਲੋਂ ਪਿੰਡ 'ਚ ਹੋਰ ਸ਼ੱਕੀ ਥਾਵਾਂ ਤੇ ਜਦ ਭਾਲ ਕੀਤੀ ਗਈ ਤਾਂ ਇੱਕ ਡਰੰਮ ਦਾ ਦੇਸੀ ਅਲਕੋਹਲ ਵੀ ਬਰਾਮਦ ਕੀਤੀ ਗਈ, ਜਿਸ ਤੇ ਕਈ ਬੋਤਲਾਂ ਸ਼ਰਾਬ ਤਿਆਰ ਕੀਤੀ ਜਾਣੀ ਸੀ। ਉੱਥੇ ਹੀ ਮਿਲੀ ਨਜਾਇਜ਼ ਸ਼ਰਾਬ ਨੂੰ ਪੁਲਿਸ ਅਤੇ ਅਬਕਾਰੀ ਵਿਭਾਗ ਦੇ ਵੱਲੋਂ ਜ਼ਬਤ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਮੇਰਾ ਨਾਮ ਵਿਜੇ ਕੁਮਾਰ ਹੈ, ਐਕਸਾਈਜ਼ ਇੰਸਪੈਕਟਰ, ਫਤਿਹਗੜ੍ਹ ਚੂੜੀਆਂ ਸਰਕਲ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਹਨ ਮਿਲੀ ਹੈ, ਠੀਕ ਹੈ, ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਹਨ ਦੀ। ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਵੀ ਸਾਨੂੰ 60 ਲੀਟਰ ਦੇ ਕਰੀਬ ਲਾਹਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਤੀਬ ਦੇ ਇੱਕ ਖਾਲੀ ਪਲਾਟ ਦੇ ਵਿੱਚ, ਜਿੱਥੇ ਭੰਗ ਵਗੈਰਾ ਦੀ ਝਾੜੀ ਜੜੀ ਬੂਟੀਆਂ ਸੀ ਉੱਗੀਆਂ ਸੀਗੀਆਂ, ਉੱਥੇ 20 ਕੁ ਲੀਟਰ, 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ can ਪ੍ਰਾਪਤ ਹੋਇਆ, ਜਿਹਦੇ 'ਚ ਅਲਕੋਹਲ ਪਾਈ ਗਈ ਹੈ।
ਸਰ, ਇਹ
ਅਲਕੋਹਲ ਵੀ ਇੱਕ ਤਰ੍ਹਾਂ ਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ, ਸਪਿਰਿਟ ਹੁੰਦੀ ਹੈ, ਉਹ ਹੁੰਦੀ ਹੈ, ਲੇਕਿਨ ਇਹਨੂੰ ਡਿਲੂਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ। ਲੇਕਿਨ ਅਗਰ ਇਸ ਨੂੰ ਡਾਇਰੈਕਟਲੀ ਅਸੀਂ ਕੰਜ਼ਿਊਮ ਕਰਦੇ ਹਾਂ ਤੇ ਫਿਰ ਮੌਤ ਹੋ ਵੀ ਸਕਦੀ ਹੈ, ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ, ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ, ਇਹ ਉਹਨਾਂ ਵੱਲੋਂ ਰੱਖੀ ਗਈ ਹੋਈ ਹੈ।
ਇਹਦੇ ਨਾਲ ਸ਼ਰਾਬ
ਇਹਦੇ ਨਾਲ ਸ਼ਰਾਬ ਜਿਹੜੀ ਹੈ ਪਾਣੀ ਨਾਲ ਮਿਕਸ ਕਰਕੇ ਬਣਦੀ ਹੈ ਜੀ, ਕੋਈ ਭੱਠੀ ਵਗੈਰਾ ਨਹੀਂ ਲਗਾਉਣੀ ਪੈਂਦੀ ਇਹਨੂੰ।
ਤਾਂ ਪਤਾ ਲੱਗਾ ਕਿੰਨਾ ਦੀ ਹੈ?
ਨਹੀਂ, ਉਹ ਆਪਣੇ ਅਸੀਂ ਜਿਹੜਾ ਥਾਣਾ ਸਿਵਲ ਲਾਈਨ ਵਾਲੇ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ, ਉਹ ਅੰਡਰ ਵੈਰੀਫਿਕੇਸ਼ਨ ਹੈ, ਉਹ ਕਰਨਗੇ ਵੈਰੀਫਿਕੇਸ਼ਨ ਜੀ। ਰੈਗੂਲਰ ਜਿਹੜੀ ਰੇਡ ਚੱਲਦੀ ਰਹਿੰਦੀ ਹੈ, ਇਹੋ ਜਿਹੀਆਂ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ। ਵੈਸੇ ਕਿਤੇ ਨਹੀਂ ਹੋਈ ਹੈ ਪਹਿਲੇ ਇਸ ਤਰ੍ਹਾਂ, ਲੇਕਿਨ ਛੋਟੀ ਮੋਟੀ ਜਿਹੜੀ ਸ਼ਰਾਬ ਜਿਹੜੀ ਫੜੀ ਜਾਂਦੀ ਹੈ ਪਹਿਲੇ ਵੀ।
ਕੁਝ ਲੋਕਾਂ ਨੂੰ
ਦੇਖੋ, ਜਿਹੜੇ ਗਲਤ ਬੰਦੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਜਿਹੜੇ ਕਰਨ ਵਾਲੇ ਆ ਉਹਨਾਂ ਨੂੰ ਪ੍ਰੋਬਲਮ ਹੋਏਗੀ, ਕਿਉਂਕਿ ਉਹਨਾਂ ਨੂੰ ਇਹ ਹੈ ਵੀ ਅਸੀਂ ਕੰਮ ਕਰਦੇ ਰਹੀਏ ਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਵੇਚ ਕੇ ਜਿਹੜਾ ਆਪਣਾ ਕਮਾਈ ਕਰ ਸਕਦੇ ਹੋ।
ਥਾਣੇ ਇਹ ਇਨਫੋਰਮੇਸ਼ਨ ਮਿਲੀ ਹੈ ਐਕਸਾਈਜ਼ ਇੰਸਪੈਕਟਰ ਸਾਹਿਬ ਵੱਲੋਂ ਕਿ ਇੱਥੇ ਹੀ ਰੇਡ ਕਰ ਰਹੇ ਆ ਤੇ ਆਓ ਨਾਲ।
ਜੀ ਸੁਖਦੇਵ ਜੀ।
ਅਸੀਂ ਆਏ ਆ ਕਤੀਬ ਪਿੰਡ 'ਚ, ਵੇਖਿਆ ਵਾ ਇੱਕ ਸਕੂਲ ਦੀ ਛੱਤ ਉੱਪਰ 60 ਲੀਟਰ ਲਾਹਣ ਦਾ can ਪਿਆ ਹੋਇਆ ਵਾ। ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਕਤੀਬ ਪਿੰਡ 'ਚ।
ਭੰਗ ਦੇ ਵਿੱਚ ਜੜੀ ਬੂਟੀ ਅੱਜ ਪਈ ਹੋਇਆ ਇੱਕ ਕੈਨ ਆ, ਜਿਹਦੇ ਵਿੱਚ 30 ਕੇਜੀ ਦੇ ਕਰੀਬ ਅਲਕੋਹਲ ਹੈ, ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਟ੍ਰੇਸ ਕਰਕੇ।
ਕਿਸੇ ਤੇ?
ਹਾਂਜੀ, ਸ਼ੱਕ ਦੇ ਆਧਾਰ 'ਤੇ ਕਰ ਰਹੀ ਹੈ ਇਹ ਕਾਰਵਾਈ, ਫਿਰ ਵੀ ਤਫਤੀਸ਼ ਕਰਕੇ ਇਹਨਾਂ ਨੂੰ ਨਾਮਜ਼ਦ ਕੀਤਾ ਜਾਏਗਾ ਬੰਦਿਆਂ ਨੂੰ। ਅਲਕੋਹਲ ਹੈ, ਇਹਨਾਂ ਬੰਦੇ ਜ਼ਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ।
ਜ਼ਹਿਰੀਲੀ ਹੁੰਦੀ ਹੈ?
ਹਾਂਜੀ, ਜ਼ਹਿਰੀਲੀ ਹੁੰਦੀ ਹੈ ਜੀ।